ਬੜੇ ਸੁਲਝੇ ਹੋਏ ਬੰਦੇ ਨੇ ਜੀ, ਉਹ ਆਪੇ ਫੈਸਲਾ ਕਰਨਗੇ ਜੇ ਡੋਰ ਗਲਤ ਲੱਗੂ ਜੀ। ਕੋਈ ਵੀ ਆ ਕੇ ਰੌਲਾ ਨਾ ਪਾਵੇ ਜੀ, ਅਸੀਂ ਡੋਰ ਦੀ ਅਪੀਲ ਨਹੀਂ ਲੈਣੀ ਜੀ। ਪੱਟਾ ਸਫੈਦ ਜਿੱਤ ਗਿਆ ਜੀ।
ਹੋਰ ਬਾਈ ਕਿਵੇਂ ਆ? ਮੈਂ ਕਿਹਾ ਦੇਖਿਆ ਹੀ ਹੋਣਾਗਾ। ਮੈਂ ਕਿਹਾ ਨਹੀਂ ਨਹੀਂ, ਇਹਦਾ ਵੀਡੀਓ ਬਣਾਉਣੇ ਆ। ਹੈਪੀ ਉਹ ਨਹੀਂ ਬਾਈ ਭੱਜਿਆ ਐਤਕੀ ਜੈਕ ਸਪੈਰੋ, ਜਿਹੜਾ ਪਿਛਲੇ ਵਾਲਾ ਭਜਾਉਂਦੇ ਸੀ ਤੁਸੀਂ। ਹੈਂ, ਤਾਂ ਭਜਾਇਆ ਨਹੀਂ? ਅੱਛਾ, ਪਿਛਲੇ ਸਾਲ ਤਾਂ ਬਹੁਤ ਵਧੀਆ ਭਜਾਇਆ।
ਮਿਲ ਤਾਂ ਉਹਨਾਂ ਨੂੰ ਪਾਸ ਹਰੀ ਗਿਆ ਸੀ।
ਹੈਂ?
ਮਿਲ ਤਾਂ ਪਾਸ ਹਰੀ ਗਿਆ ਸੀ ਉਹਨਾਂ ਨੂੰ।
ਆਹੋ, ਕੁੱਤਾ ਭੱਜਿਆ ਤਾਂ ਬਹੁਤ ਚੰਗਾ ਉਹ।
ਹਾਂ,
ਜਿੰਨ ਹੈਂ?
ਕੱਲਾ ਹੀ ਆਇਆ ਵਾ? ਕੱਲਾ ਹੀ ਆਇਆ ਨੂੰ?
ਨਾ, ਦੇ ਮੁੰਡਾ ਨਾਲ ਹੈਗਾ।
ਇਹ ਵੀ Raisar ਤੋਂ ਹੀ ਆ ਬਾਈ?
ਹਾਂ ਹਾਂ।
ਅੱਗੇ ਤਾਂ ਦੇਖਿਆ ਨਹੀਂ।
ਨਾ, ਮੇਰੇ ਨਾਲ ਹੀ ਹੁੰਦਾ, ਇੰਟਰਵਿਊਆਂ ਤੇ ਇਕੱਠੇ ਤਾਂ ਹੁੰਦੇ ਆ, ਬਾਜ਼ੀਆਂ ਤੇ ਵੀ।
ਬਾਜੀ ਤੇ ਨਹੀਂ ਦੇਖਿਆ।
ਬਾਜ਼ੀਆਂ ਤੇ ਵੀ ਹੁੰਦਾ, ਕਦੇ ਕਿਤੇ ਹੀ ਜਾਂਦਾ, ਦੂਰ ਵਾਲੀ ਤੇ ਨਹੀਂ ਜਾਂਦਾ, ਬਾਹਲੀ ਵਾਲੀ ਤੇ। ਬਾਹਲੀ ਦੂਰ ਵਾਲੀ ਤੇ ਫਿਰ ਤੈਨੂੰ ਪਤਾ ਘਰੋਂ ਔਖਾ ਜਾਂਦਾ।
ਆਹ ਵੀਡੀਓ ਜਿਹੜੀ ਬਣਾਉਂਦਾ ਮੈਂ, ਇਹਦੇ ਵੀ ਆਉਂਦੇ ਆ ਵਿਊ ਜੇ ਫਿਰ।
ਹੋਰ ਹੁਣ ਆਉਣਗੇ, ਜਦੋਂ ਹੁਣ ਬਣਾਵਾਂਗੇ ਫਿਰ ਆਉਣਗੇ ਵੀਡੀਓ ਦੇਖਣੀ ਸਾਹਿਬ।
ਮੈਂ ਪੂਰੀ ਸਾਫ ਆ ਵੀਡੀਓ। ਚੱਲ ਵਧੀਆ ਯਾਰ, ਹਨਾ।
ਇੰਟਰਵਿਊ ਕਰ ਲਈਏ ਫਿਰ ਆਪਾਂ ਕਿਸੇ ਦਿਨ।
ਕੋਈ ਨਹੀਂ, ਕਰ ਲਾਂਗੇ, ਬਾਜੀਆਂ ਤਾਂ ਛੱਡ ਲਈਏ ਪਹਿਲਾਂ।
ਲੈ।
ਬਾਜੀਆਂ ਦੇ ਵਿੱਚ ਹੀ ਕਰਾ ਦਾਂਗੇ ਤੂੰ।
ਹਜੇ ਭੈਣ ਛੱਡਣੀ ਆ।
ਹਾਂ, ਉਹ ਤੇ ਰਾਂਝਾ ਹੁੰਦਾ।
ਹੈਂ? ਓਏ ਆ ਜਾ, ਘੇਰ ਲਿਆ।
ਹੋਰ ਬਾਈ ਹੈਪੀ, ਕਿਵੇਂ ਹੋ ਜੀ? ਕੀ ਹਾਲ ਆ ਵੀਰੇ? ਹੋਰ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਰਾਜੂ?
ਕਿਵੇਂ ਮੇਰਾ ਵੀਰਾ, ਠੀਕ ਹੋ ਜੀ?
ਵਧੀਆ।
ਲਾਲ ਪੱਟਾ ਜੇਤੂ ਆ ਜੀ ਯੂਨਾਈਟਿਡ ਗਰੁੱਪ ਦਾ ਕੁੱਤਾ, ਬਹੁਤ ਜਿਤਨਾ ਲੰਬਾ ਮੈਂ ਉਹਨਾਂ ਨੂੰ ਨਾਲ ਅੱਡੀ ਪਾ ਕੇ ਇੱਥੇ ਬੈਠੇ ਆ।
ਠੀਕ ਆ। ਉਹ ਰੋਡਾਂ ਤੇ ਮੈਨੂੰ ਮਿਲੇ ਸੀ ਉਹ।
ਉਹ ਉਧਰ ਫਿਰਦੇ ਆ, ਹੁਣੀ ਗਏ ਆ।
ਆ ਮਨੂ ਹੁਣੀ ਆ ਉਰੀ, ਉੱਥੇ ਸਾਡੇ ਕੋਲ ਹੀ ਆ ਗਏ।
ਲਿਆਓ ਜੀ ਲਾਲ ਪੱਟਾ।
ਹਾਂ, ਖਿੱਚ ਲੈ ਮੜੀ ਜੀ।
ਆ ਮੈਂ ਸੀਰਾ ਇੱਕ ਹੋਰ ਸਾਡਾ ਕਾਲਾ, ਉਹ ਵੀ ਉੱਥੇ ਹੀ ਬੈਠਾ।
ਲੈ ਬੈਠ ਬੈਠ ਬਾਈ, ਬੈਠ ਬੈਠ। ਅੱਗੇ ਬਹਿਣਾ ਬਾਈ।
ਨਾ ਨਾ, ਬਸ ਉਹ ਬੈਠੇ ਬੈਠੇ ਹੁਣ।
ਬਹਿ ਜਾ ਬਹਿ ਜਾ ਜੇ ਬਹਿਣਾ। ਸੀਰੇ ਕਿੱਥੇ ਆ?
ਹੈਗੀ ਆ ਕੁੱਤੀ।
ਲਿਆ ਦੇਣਾ ਵਧੀਆ ਕੁੱਤਾ, ਚੰਗਾ ਕੁੱਤਾ ਲਿਆ ਦੇਣਾ।
ਚਲੋ ਤੂੰ ਲਿਆਵਾਂਗੇ ਫੁੱਲ।
ਹਾਂਜੀ, ਸ਼ਿਕਾਰੀ ਵੀ ਨੋਟ ਕਰਿਓ ਜੀ।
ਸੱਤਵੀਂ ਇੰਟਰਵਿਊ ਚੱਲਦੀ
ਸਾਡੀ ਪ੍ਰਬੰਧਕੀ ਕਮੇਟੀ ਦੇ ਮੈਂਬਰ ਕਿਸੇ ਟਾਈਮ ਵੀ ਜਿੱਥੇ ਜਾਨਵਰ ਬੈਠੇ ਨੇ, ਆ ਕੇ ਜਾਨਵਰ ਗੇੜਾ ਦੇਣਗੇ ਜੀ, ਕਦੇ ਵੀ ਆ ਕੇ ਚੈੱਕ ਕਰ ਸਕਦੇ ਨੇ। ਸੋ ਆਪਣਾ ਕਿਰਪਾ ਕਰਕੇ ਹਰ ਇੱਕ ਗੱਲ ਦਾ ਧਿਆਨ ਰੱਖਿਓ ਜੀ। ਬਾਕੀ ਤੁਸੀਂ ਆਪ ਸਮਝਦਾਰ ਹੋ ਜੀ।
ਧਿਆਨੇ ਨੇ ਬਣਵਾਤਾ ਹੈ ਇਹ ਹੈਪੀ।
ਸੀਰੇ ਬਹਿ ਜਾ, ਆ ਜਾ ਵੀਰੇ, ਬੈਠ ਬੈਠ, ਮੈਂ ਲਿਆਉਣਾ ਕੁਰਸੀ, ਬਹਿ ਜਾ। ਕੋਈ ਨਹੀਂ, ਬਹਿ ਜਾ।
ਹਾਂਜੀ, ਛੱਡੋ ਜੀ ਕੁੱਤਾ ਜਿੱਤੇ ਲੱਕੀ ਲਿਓ ਦਾ ਕੁੱਤਾ ਸਮਾਲ ਕਾਊਂਟਰ ਦੇ ਪੱਟਾ ਲਾਲ, ਇਹਦਾ ਮੁਕਾਬਲਾ।